ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਵਾਰੀ ਫਿਰ ਆਪਾਂ ਹਾਜ਼ਰ ਹੋਏ ਹਾਂ ਤੁਹਾਡੀ ਸੇਵਾ ਵਿੱਚ। ਵੈਦ ਹਰਭਜਨ ਸਿੰਘ ਰੰਧਾਵਾ ਜੀ ਕੋਲ ਇੱਕ ਵਾਰੀ ਪਹੁੰਚੇ ਹਾਂ ਹੋਰ, ਤੇ ਇਹਨਾਂ ਕੋਲੋਂ ਆਪਾਂ ਪੁੱਛਦੇ ਹਾਂ ਵੀ ਕਈ ਬਿਮਾਰੀਆਂ ਦਾ ਇਲਾਜ ਕਰਦੇ ਆ, ਵੀ ਇਹਨਾਂ ਕੋਲ ਬਹੁਤ ਤਜਰਬਾ ਆ ਤੇ ਸਾਡੇ ਏਰੀਏ ਦਾ ਮੰਨ ਕੇ ਚਲੋ ਇਹ ਕਾਫੀ ਇਹਨਾਂ ਨੂੰ ਮੰਨ ਕੇ ਚਲੋ ਫਾਇਦਾ ਪਹੁੰਚਾਇਆ ਦਵਾਈਆਂ, ਦੇਸੀ ਦਵਾਈਆਂ ਨਾਲ, ayurvedic ਦਵਾਈਆਂ ਨਾਲ, ਤੇ ਕਈ ਗੁਪਤ ਰੋਗਾਂ ਦਾ ਇਲਾਜ, ਕਈ ਸਮੱਸਿਆ ਦਾ ਹੱਲ ਇਹ ਕੱਢ ਚੁੱਕੇ ਆ ਤੇ ਜਾਗਰੂਕ ਕਰ ਚੁੱਕੇ ਆ ਲੋਕਾਂ ਨੂੰ। ਤੇ ਹੁਣ ਵੀ ਆਪਾਂ ਇਹਨਾਂ ਕੋਲ ਪੁੱਛਦੇ ਹਾਂ ਵੀ ਇਸ ਤਰ੍ਹਾਂ ਵੀ ਕਈ ਗੁਪਤ ਰੋਗ ਹੁੰਦੇ ਆ, ਜਿਵੇਂ ਇਸ ਤਰ੍ਹਾਂ ਵੀ ਲਿੰਗ ਦਾ ਢਿੱਲਾਪਣ ਹੋ ਜਾਣਾ ਤੇ ਸ਼ਿਕਾਇਤ ਰਹਿੰਦੀ ਹੈ ਵੀ ਹਰ ਕਿਸੇ ਨੂੰ ਵੀ ਮੰਨ ਕੇ ਚਲੋ ਵੀ ਬਚਪਨ 'ਚ ਕਈ ਵਾਰੀ ਗਲਤੀਆਂ ਕਰਦੇ ਹਾਂ ਤੇ ਕਈ ਬਿਮਾਰੀਆਂ ਦਾ ਇਲਾਜ ਕਰਦੇ ਆ ਵੀ। ਹਾਂਜੀ, ਆਪਾਂ ਡਾਕਟਰ ਸਾਹਿਬ ਕੋਲ। ਹਾਂ, ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਦੱਸੋ ਜੀ ਵੀ ਕਿਸ ਤਰ੍ਹਾਂ ਵੀ ਉਹ ਪ੍ਰੋਬਲਮ ਨੂੰ ਠੀਕ ਕੀਤਾ ਜਾ ਸਕਦਾ ਜਿਹੜਾ ਕਿ ਢਿੱਲਾਪਨ ਲਿੰਗ ਦਾ ਹੁੰਦਾ ਹੈ ਜਾਂ ਜਿਵੇਂ ਨਸਾਂ ਦੀ ਕਮਜ਼ੋਰੀ ਹੁੰਦੀ ਆ ਤੇ ਹੋਰ ਵੀ ਕਈ ਉਹਨਾਂ 'ਚ ਨੁਕਸਾਨ ਹੁੰਦੇ ਆ ਵੀ।
ਹਾਂਜੀ ਹਾਂਜੀ।
ਹਾਂਜੀ, ਵਿਆਹ ਜੀਵਨ ਖਰਾਬ ਕਰ ਦਿੰਦਾ। ਦੱਸੋ ਜੀ ਆਪਣੇ ਵਿਚਾਰ।
ਵੇਖੋ ਵੀਰ ਜੀ, ਜਿਹੜਾ ਇੰਦਰੀ ਦਾ ਸੁੱਕ ਜਾਣਾ, ਛੋਟਾਪਨ ਹੋ ਜਾਣਾ, ਇਹ ਤਾਂ ਜਿਹੜੀਆਂ ਬਿਮਾਰੀਆਂ ਨੇ ਇਹ ਤਾਂ ਬਚਪਨ ਦੀਆਂ ਗਲਤੀਆਂ ਕਰਕੇ ਲੱਗਦੀਆਂ ਨੇ।
ਹਾਂਜੀ। ਬਿਲਕੁਲ। ਹਾਂਜੀ ਹਾਂਜੀ।
ਕਿਉਂਕਿ ਬਚਪਨ ਦੇ ਵਿੱਚ ਜਦੋਂ ਇਨਸਾਨ ਗਲਤੀ ਕਰਦਾ ਹੈ, ਮੰਨ ਲਓ ਪੰਦਰਾਂ ਸੋਲਾਂ ਸਾਲ ਦਾ ਹੋ ਹੋ ਜਾਂਦਾ ਹੈ, ਤਾਂ ਉਦੋਂ ਮੰਨ ਲਓ ਗਲਤ ਕੰਮਾਂ 'ਚ ਪੈ ਜਾਂਦਾ ਹੈ।
ਹਾਂਜੀ। ਹਾਂਜੀ ਹਾਂਜੀ, ਜਵਾਨੀ ਹੁੰਦੀ ਆ।
ਤੇ ਹਾਂਜੀ ਹਾਂਜੀ ਬਿਲਕੁਲ, ਉਦੋਂ ਤੋਂ ਜਿਹੜਾ ਗਲਤ ਕੰਮ ਕਰਨ ਦੇ ਨਾਲ ਹੀ ਇਸ ਚੀਜ਼ ਨੂੰ ਮੰਨ ਲਓ ਅਸਰ ਹੁੰਦਾ ਹੈ ਤੇ ਇੰਦਰੀ ਦਾ ਨੁਕਸਾਨ ਹੋ ਜਾਂਦਾ ਹੈ।
ਹਾਂਜੀ। ਹਾਂਜੀ। ਹਾਂਜੀ, ਵੀ ਡਾਕਟਰ ਸਾਹਿਬ ਇਸ ਤਰ੍ਹਾਂ ਵੀ ਨੁਕਸਾਨ ਤਾਂ ਵੀ ਅੱਜ ਦੀ ਪੀੜ੍ਹੀ ਜਿਵੇਂ ਵੀ ਮੈਚੁਰ ਵੀ ਹੈ, ਵੀ ਫਿਰ ਵੀ ਗਲਤੀਆਂ ਕਰ ਰਿਹਾ, ਵੀ ਨੁਕਸਾਨ ਵੀ ਭਰਪਾਈ ਵੀ ਕਰਨਾ ਚਾਹੁੰਦੇ ਆ, ਵੀ ਮਹਿਸੂਸ ਵੀ ਉਹਨਾਂ ਨੂੰ ਬਾਅਦ ਵਿੱਚ ਹੁੰਦਾ ਹੈ ਤੇ ਉਹ ਵੀ ਪੂਰੀ ਗਾਈਡੈਂਸ ਸਹੀ ਨਹੀਂ ਲੈ ਪਾਉਂਦੇ ਵੀ ਇਹਨੂੰ ਸਹੀ ਕਰਨ ਦੀ, ਵੀ ਕਈ ਦਵਾਈਆਂ ਦਾ ਇਸਤੇਮਾਲ ਕਰਦੇ ਆ ਵੀ ਉਹਨਾਂ ਨੂੰ ਫਿਰ ਵੀ ਫਾਇਦਾ ਨਹੀਂ ਪੂਰਾ ਪਹੁੰਚਦਾ।
ਹਾਂਜੀ ਹਾਂਜੀ। ਕਈ ਵਾਰੀ ਵੀਰੇ ਇਸ ਤਰ੍ਹਾਂ ਹੁੰਦਾ, ਕਈ ਵਾਰੀ ਚੱਕਰ ਇਹ ਬਣ ਜਾਂਦਾ ਵੀ ਕਈ ਵਾਰੀ ਇਹਦੇ ਉੱਪਰ ਨਾ ਕੈਮੀਕਲ ਕੋਈ ਇਹੋ ਜਿਹੀਆਂ ਚੀਜ਼ਾਂ ਲਾਉਣ ਲੱਗ ਜਾਂਦੇ ਅੱਜ ਕੱਲ੍ਹ ਨੌਜਵਾਨ ਦੀ ਪੀੜ੍ਹੀ।
ਹਾਂਜੀ, ਵੀ ਇੱਕ ਵਾਰੀ ਸਹੀ ਹੁੰਦਾ, ਦੂਜੀ ਵਾਰੀ ਫਿਰ।
ਬਿਲਕੁਲ ਸਹੀ ਹੁੰਦਾ ਹੈ, ਸਹੀ ਹੋਣ ਤੋਂ ਬਾਅਦ 'ਚ ਉਹਦਾ ਅਸਰ ਮਾੜਾ ਨਿਕਲਦਾ ਚੀਜ਼ ਦਾ।
ਹਾਂਜੀ। ਹਾਂਜੀ।
ਜੇ ਆਪਾਂ ਸਹੀ ਮੰਨ ਲਓ ਇਸ ਚੀਜ਼ ਦੇ ਉੱਤੇ ਸਹੀ ਚੀਜ਼ ਦਾ ਇਸਤੇਮਾਲ ਕਰਾਂਗੇ, ਸ਼ੁੱਧ ਚੀਜ਼ ਵਰਤਾਂਗੇ, ਉਹਦੇ ਤੇ ਟਾਈਮ ਜ਼ਰੂਰ ਲੱਗੇਗਾ, ਸਮਾਂ ਜ਼ਰੂਰ ਲੱਗਦਾ, ਮੰਨ ਲਓ ਇਹਨੂੰ ਸਟਰੋਂਗ ਬਣਨ ਤੇ ਸਮਾਂ ਲੱਗੇਗਾ ਤੇ ਉਹਦਾ ਰਿਜ਼ਲਟ ਵੀ ਹੌਲੀ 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 ਕਰਕੇ ਮੰਨ ਲਓ ਡੇਢ ਮਹੀਨੇ ਵਿੱਚ ਰਿਜ਼ਲਟ ਪੂਰਾ ਆ ਜਾਂਦਾ।
ਹਾਂਜੀ। ਹਾਂਜੀ ਹਾਂਜੀ। ਟਾਈਮ ਜ਼ਰੂਰੀ ਹੈ। ਹਾਂਜੀ। ਹਾਂਜੀ। ਹਾਂਜੀ।
ਜਿਵੇਂ ਅਸੀਂ ਇਹ ਤੇਲ ਬਣਾਉਂਦੇ ਹਾਂ, ਮਿਕਸ ਕਰਕੇ ਆਪਦਾ ਤੇਲ ਬਣਾਈਦਾ, ਆਹ ਸ਼ੀਸ਼ੀ ਹੈ, ਮੰਨ ਲਓ ਇਹਦੇ ਆਪਾਂ ਤਿੰਨ ਸ਼ੀਸ਼ਿਆਂ ਦਾ ਮੰਨ ਲਓ ਇਸਤੇਮਾਲ ਕਰਾਂਗੇ, ਇਹਦੇ ਨਾਲ ਕੁਛ ਦੇਸੀ ਕੈਪਸੂਲ ਹੁੰਦੇ ਨੇ ਜੋ ਭਰੇ ਹੁੰਦੇ ਨੇ, ਨਾਲ ਨਾਲ ਕੈਪਸੂਲ ਖਾਣੇ ਨੇ, ਨਾਲ ਨਾਲ ਇਹ ਤੇਲ ਦੀ ਵਰਤੋਂ ਕਰਨੀ ਹੈ।
ਹਾਂਜੀ। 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 ਹਾਂਜੀ।
ਜਿੰਨਾ ਵੀ ਇੰਦਰੀ ਦਾ ਨੁਕਸਾਨ ਹੋਇਆ ਹੋਵੇਗਾ ਜਾਂ ਅੰਦਰੋਂ ਆਪਣੀ ਨਾੜ ਨੂੰ ਮੰਨ ਲਓ ਕਮਜ਼ੋਰੀ ਹੋ ਕੇ ਸੁੰਗੜ ਜਾਂਦੀ ਹੈ, ਉਸ ਚੀਜ਼ ਨੂੰ ਖੁੱਲ੍ਹੇਗੀ, ਨਾੜ ਖੁੱਲ੍ਹੇਗੀ, ਮਾਸ ਦੀ ਗਰੋਥ ਵਧੇਗੀ, ਮੰਨ ਲਓ ਮਜ਼ਬੂਤ ਚੀਜ਼।
ਹਾਂਜੀ। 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 ਵੀ ਬਲੱਡ ਸਰਕੂਲੇਸ਼ਨ ਵੀ ਜਿਵੇਂ ਵੀ ਲੋ ਹੋ ਜਾਂਦਾ ਹੈ ਇੰਦਰੀ 'ਚ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਉਹਦਾ ਮੰਨ ਲਓ ਇਹ ਜਦੋਂ ਚੀਜ਼ ਤਾਕਤ ਦੇਵੇਗੀ, ਉਹ ਚੀਜ਼ ਬਹੁਤ ਵਧੀਆ ਬਣ ਜਾਏਗੀ।
ਹਾਂਜੀ। ਹਾਂਜੀ।
ਜਿਸ ਤਰ੍ਹਾਂ ਵੀ ਮਰੀਜ਼ ਚਾਹੁੰਦਾ ਹੈ ਵੀ ਮੈਂ ਮੈਂ ਇਸ ਤਰ੍ਹਾਂ ਹੋਣਾ ਚਾਹੁੰਦਾ, ਉਸੇ ਤਰ੍ਹਾਂ ਹੀ ਹੋ ਸਕਦਾ।
ਹਾਂਜੀ ਵੀ ਇਹ ਹਾਂਜੀ। ਹਾਂਜੀ। ਹਾਂਜੀ, ਵੀ ਪਹਿਲਾਂ ਤਰ੍ਹਾਂ ਵੀ ਨੋਰਮਲ ਫਿੱਟ ਹੋ ਸਕਦਾ ਹੈ।
ਹਾਂ, ਪਹਿਲਾਂ ਤਰ੍ਹਾਂ। ਗੱਲ ਇਹ ਵੀ ਇਹ ਹੋਊਗਾ ਉਹਦਾ ਜਿਹੜਾ ਥੋੜ੍ਹਾ ਜਿਹਾ ਠੰਡਾ ਚੱਲੇਗਾ, ਵਿਸ਼ਵਾਸ ਰੱਖੇਗਾ, ਇਸ ਚੀਜ਼ ਨੂੰ ਪੂਰੀ ਇਹ ਇੱਕ ਸੋਚ ਵਧੀਆ ਬਣਾ ਕੇ ਇਹਨੂੰ ਲਗਾਤਾਰ ਵਰਤੇਗਾ।
ਅਤੇ ਹਾਂਜੀ, ਖਿਆਲ ਰੱਖੂਗਾ। ਹਾਂਜੀ। ਹਾਂਜੀ। ਹਾਂਜੀ ਹਾਂਜੀ।
ਜੇ ਉਹ ਮੰਨ ਲਓ ਕਾਹਲਾ ਪਏਗਾ ਵੀ ਮੈਂ ਤਾਂ ਰਿਜ਼ਲਟ ਮੈਨੂੰ ਤਾਂ ਦਸਾਂ ਹਫ਼ਤੇ ਦੇ ਵਿੱਚ ਜਾਂ ਵੀਹਾਂ ਦਿਨਾਂ ਵਿੱਚ ਆਉਣਾ ਹੀ ਚਾਹੀਦਾ, ਕਿਉਂਕਿ ਉਹਨਾਂ ਬੰਦਿਆਂ ਦਾ ਮੇਰੇ ਕੋਲ ਇਲਾਜ ਨਹੀਂ ਹੈਗਾ।
ਹਾਂਜੀ। ਜੀ। ਹਾਂਜੀ। ਵੀ ਡਾਕ
ਮੇਰੇ ਕੋਲ ਇਲਾਜ ਉਹਨਾਂ ਨੌਜਵਾਨਾਂ ਦਾ ਹੈਗਾ ਜਿਹੜੀ ਮੇਰੀ ਗੱਲ 'ਤੇ ਅਸਰ ਕਰਨ, ਮੇਰੇ ਮਗਰ ਲੱਗ ਕੇ ਇਸ ਚੀਜ਼ ਨੂੰ ਜਿਸ ਤਰ੍ਹਾਂ ਮੈਂ ਕਹਾਂ ਉਸ ਤਰ੍ਹਾਂ ਵਰਤਣ ਅਤੇ ਧੀਰਜ ਕਰਨ, ਕਿਉਂਕਿ ਇਹਦਾ ਰਿਜ਼ਲਟ ਸੌ ਪਰਸੈਂਟ ਆਏਗਾ, ਪਰ ਆਏਗਾ ਡੇਢ ਮਹੀਨੇ ਤੋਂ ਬਾਅਦ, ਪਹਿਲਾਂ ਨਹੀਂ ਆਏਗਾ।
ਹਾਂਜੀ। ਹਾਂਜੀ। ਜੀ। ਬਿਲਕੁਲ, ਵੀ ਟਾਈਮ ਲੱਗਦਾ ਹਰੇਕ ਚੀਜ਼ ਨੂੰ।
ਹਾਂਜੀ, ਆਯੁਰਵੈਦ ਜਿਹੜੀ ਦੇਸੀ ਦਵਾਈ ਇਹਦੇ ਟਾਈਮ ਲੱਗਦਾ, ਇਹਦਾ ਕੋਈ ਸਾਈਡ ਇਫੈਕਟ ਨਹੀਂ।
ayurvedic, ਹਾਂਜੀ, ਵੀ ਹੌਲੀ ਹੌਲੀ ਅਸਰ, ਸਾਈਡ ਇਫੈਕਟ ਵੀ ਨਹੀਂ, ਅਸਰ ਹੌਲੀ ਹੌਲੀ ਕਰਦੀ ਆ।
ਹਾਂਜੀ, ਹੌਲੀ ਹੌਲੀ ਅਸਰ ਕਰਦੀ, ਕਿਉਂਕਿ ਪਿਓਰ ਚਰਬੀ ਹੁੰਦੀ ਹੈ, ਇਹਦੇ 'ਚ ਕੈਮੀਕਲ ਨਹੀਂ ਹੁੰਦਾ, ਠੀਕ ਹੈ ਨਾ?
ਹਾਂਜੀ, ਪਿਓਰ ਚਰਬੀ ਤੇਲ ਵਿੱਚ। ਅਤੇ ਹਾਂਜੀ, ਵੀ ਵੀ ਕਿਸ ਤਰ੍ਹਾਂ ਡਾਕਟਰ ਸਾਹਿਬ ਇਹ ਤਿਆਰ ਕਰਦੇ ਹੋ ਤੁਸੀਂ ਜਿਹੜਾ ਤਿੱਲਾ ਬਣਾਉਂਦੇ ਹੋ, ਓਇਲ ਬਣਾਉਂਦੇ ਹੋ?
ਹਾਂ, ਇਹਦੇ ਵਿੱਚ ਜੀ ਜਿਵੇਂ ਸਰਗੋਲ ਦਾ ਤੇਲ ਹੋ ਗਿਆ, ਸਾਨੇ ਦਾ ਹੋ ਗਿਆ, ਗਡੋਇਆਂ ਦਾ ਹੋ ਗਿਆ, ਮੰਨ ਲਓ ਕਈ ਤੇਲ ਮਿਕਸ ਕਰਕੇ ਬਣਾਇਆ ਜਾਂਦਾ।
ਹਾਂਜੀ, ਚਰਬੀਆਂ ਦਾ ਮਿਕਸ ਕਰਕੇ, ਜੜੀ ਬੂਟਿਆਂ ਦਾ ਇਸਤੇਮਾਲ ਕਰਕੇ।
ਹਾਂਜੀ, ਚਰਬੀਆਂ ਹੁੰਦੀਆਂ ਨੇ। ਹਾਂਜੀ, ਪਿਓਰ ਹੁੰਦਾ, ਇਹ 'ਚ ਸਮੈਲ ਨਹੀਂ ਆਉਂਦੀ, ਵਧੀਆ ਹੁੰਦਾ।
ਹਾਂਜੀ। ਹਾਂਜੀ।
ਜੇ ਆਪਾਂ ਨੂੰ ਮੰਨ ਲਓ ਇਹ ਇਹਦਾ ਕੋਈ ਡਰ ਨਹੀਂ, ਜਿੱਥੇ ਮਰਜ਼ੀ ਲਾ ਲਓ। ਜੇ ਆਪਣੇ ਮੋਚ ਆ ਗਈ ਹੈ ਗਿੱਟੇ 'ਤੇ ਜਾਂ ਗੋਡੇ 'ਤੇ, ਉੱਥੇ ਹੀ ਵਰਤ ਸਕਦੇ ਹਾਂ, ਸਹੀ ਕਰ ਦੇਗਾ।
ਹਾਂਜੀ। ਜੋੜਾਂ ਦਾ ਦਰਦ। ਬਿਲਕੁਲ ਜੀ।
ਅਤੇ ਉਸ ਚੀਜ਼ 'ਤੇ ਤਾਂ ਆਪਾਂ ਇਸਤੇਮਾਲ ਕਰਨਾ ਹੀ ਕਰਨਾ।
ਹਾਂਜੀ।
ਬਹੁਤ ਵਧੀਆ, ਮੰਨ ਲਓ ਬਹੁਤ।
ਕਈ ਵਾਰੀ ਡਾਕਟਰ ਸਾਹਿਬ ਵੀ ਇਨਫੈਕਸ਼ਨ ਹੋ ਜਾਂਦੀ ਹੈ ਵੀ ਜ਼ਿਆਦਾ ਯੂਜ਼ ਕਰਨ ਕਾਰਨ, ਜਾਂ ਫਿਰ ਵੀ ਇਹਦਾ ਵੀ ਲਿਮਿਟ ਤੱਕ ਯੂਜ਼ ਕਰਨਾ ਚਾਹੀਦਾ ਜਾਂ ਲਗਾਤਾਰ, ਜਿਸ ਤਰ੍ਹਾਂ ਵੀ ਕਈਆਂ ਨੂੰ ਜਿਸ ਤਰ੍ਹਾਂ ਵੀ ਤੇਲ ਮਿਲਦਾ, ਉਹ ਕਹਿੰਦਾ ਵੀ ਅਸੀਂ ਜ਼ਿਆਦਾ ਲਾਵਾਂਗੇ ਜ਼ਿਆਦਾ ਬੈਨੀਫਿਟ ਹੋਵੇਗਾ।
ਨਾ ਨਾ ਜੀ, ਇਹਦੇ ਨਾਲ ਨਹੀਂ ਨਹੀਂ, ਜ਼ਿਆਦਾ ਨਹੀਂ ਲਾਉਣਾ, ਇਹਦੀ ਵੀ ਇੱਕ ਡੋਜ਼ ਹੁੰਦੀ ਹੈ।
ਹਾਂਜੀ।
ਮੰਨ ਲਓ ਪੰਜ ਤੋਂ ਸੱਤ ਬੂੰਦਾਂ ਇੱਕ ਟਾਈਮ ਲਾ ਸਕਦੇ ਹਾਂ।
ਹਾਂਜੀ, ਦਿਨ 'ਚ ਦੋ ਵਾਰੀ ਜਾਂ।
ਹਾਂ, ਰਾਤ ਨੂੰ ਸੌਣ ਲੱਗਿਆਂ ਵਰਤ ਲਓ, ਚਾਹੇ ਸੁਬਾਹ ਵਰਤ ਲਓ, ਸ਼ਾਮ ਨੂੰ ਨਹਾ ਲਓ, ਚਾਹੇ ਰਾਤ ਨੂੰ ਨਹਾ ਕੇ ਉਸ ਤੋਂ ਬਾਅਦ ਵਰਤ ਲਓ।
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਮੰਨ ਲਓ ਲਾ ਕੇ ਸੌਂ ਜਾਣਾ, ਸੁਬਾਹ ਨਹਾ ਲੈਣਾ, ਕਿਉਂਕਿ ਇਹ ਇਸ ਤਰ੍ਹਾਂ ਲਾਉਣਾ ਹੈ।
ਹਾਂ ਹਾਂਜੀ। ਬਿਲਕੁਲ ਜੀ।
ਹਾਂਜੀ, ਇਹ ਗਲਤ ਆਪਾਂ ਇਹਦੇ ਇਸਤੇਮਾਲ ਨਹੀਂ ਕਰ ਸਕਦੇ। ਦਿਨ 'ਚ ਇੱਕ ਟਾਈਮ ਲਾ ਸਕਦੇ ਹੋ, ਜੇ ਮੰਨ ਲਓ ਦੋ ਟਾਈਮ ਲਾਉਣਾ ਚਾਹੁੰਦੇ ਹੋ ਤੇ ਫਿਰ ਪੰਜ ਬੂੰਦਾਂ ਸੁਬਾਹ ਤੇ ਪੰਜ ਸ਼ਾਮ ਨੂੰ ਲਾ ਸਕਦੇ ਜੀ, ਵਰਤ ਸਕਦੇ ਜੇ।
ਹਾਂਜੀ। ਹਾਂਜੀ। ਹਾਂਜੀ।
ਕੈਪਸੂਲ ਇੱਕ ਸੁਬਾਹ ਖਾਣਾ, ਇੱਕ ਸ਼ਾਮ ਨੂੰ ਖਾਣਾ।
ਹਾਂਜੀ।
ਹਾਂ, ਇਸ ਚੀਜ਼ ਦਾ ਨਸਾਂ ਜਿਹੜੀਆਂ ਕਮਜ਼ੋਰ ਨੇ ਬਿਲਕੁਲ ਓਕੇ ਹੋਣਗੀਆਂ, ਇਹਨਾਂ ਦਾ ਰਿਜ਼ਲਟ ਮਿਲੇਗਾ।
ਹਾਂਜੀ।
ਡੇਢ ਮਹੀਨੇ ਤੋਂ ਬਾਅਦ ਜਿਹੜਾ ਰਿਜ਼ਲਟ ਫੁੱਲ ਮਿਲ ਜੇਗਾ, ਆਪੇ ਹੀ ਆਪਦੇ ਯਾਰਾਂ ਦੋਸਤਾਂ ਨੂੰ ਅੱਗੇ ਜਾਂ ਜੋ ਵੀ ਮਰੀਜ਼ ਹੋਵੇਗਾ ਦੱਸੇਗਾ ਵੀ ਆਪਾਂ ਵੈਦ ਵਧੀਆ, ਵੀ ਆਪਾਂ ਉਹਦੇ ਕੋਲ ਇਹ ਚੀਜ਼ ਹੋਰ ਲੈ ਚੱਲੀਏ, ਕਿਉਂਕਿ ਰਿਜ਼ਲਟ ਆ ਚੁੱਕਿਆ ਹੈ।
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਇਹਨਾਂ ਚੀਜ਼ਾਂ ਦਾ ਰਿਜ਼ਲਟ ਮੇਰੇ ਕੋਲ ਆਇਆ ਹੈ।
ਹਾਂਜੀ। ਹਾਂਜੀ।
ਰਿਜ਼ਲਟ ਆਇਆ, ਕਈ ਮੁੰਡਿਆਂ ਨੇ ਮੇਰੇ ਕੋਲ ਇਹ ਚੀਜ਼ਾਂ ਮੰਗਾਈਆਂ ਨੇ, ਵੀ ਲੈ ਕੇ ਵੀ ਜਾਂਦੇ ਨੇ, ਆਪਣੀ ਸ਼ੌਪ ਤੋਂ ਆਉਂਦੇ ਨੇ, ਤਿੰਨ ਤਿੰਨ ਚੀਜ਼ਾਂ ਇਕੱਠੀਆਂ ਹੀ ਲੈ ਜਾਂਦੇ ਨੇ।
ਹਾਂਜੀ ਹਾਂਜੀ। ਹਾਂਜੀ।
ਜਿਵੇਂ ਮੰਨ ਲਓ ਚੰਡੀਗੜ੍ਹ ਭੇਜਤਾ, ਚਾਹੇ ਕੋਈ ਜਿਵੇਂ ਫੌਜ ਦੀ ਨੌਕਰੀ 'ਚ ਹੈਗਾ ਕੋਈ, ਤੇਰੇ ਵੀ ਮੰਨ ਲਓ ਦੂਰ ਦੂਰ ਪਹੁੰਚਾ ਦੇਈਦੀ ਅਸੀਂ ਕਿਵੇਂ ਵੀ।
ਅੱਛਾ ਜੀ।
ਇਸ ਚੀਜ਼ ਦੀ ਕੀਮਤ ਜਿਹੜੀ ਪੰਜ ਸੌ ਰੁਪਇਆ ਹੈ।
ਹਾਂਜੀ ਵੀ।
ਇੱਕ ਇੱਧਰੋਂ ਨਾਰਮਲ ਤੇਲ ਹੈਗਾ, ਉਹਦਾ ਤਿੰਨ ਸੌ ਰੁਪਇਆ ਰੇਟ ਹੈ।
ਹਾਂਜੀ।
ਇੱਕ ਇਹ ਤੋਂ ਹੋਰ ਨਾਰਮਲ ਹੈ, ਉਹਦਾ ਮੰਨ ਲਓ ਡੇਢ ਸੌ ਰੁਪਇਆ ਹੈਗਾ।
ਇਹ ਹਾਂਜੀ।
ਉਹ ਸਿਰਫ
ਡਾਕਟਰ ਸਾਹਿਬ, ਉਹਨਾਂ 'ਚ ਕੀ ਫਰਕ ਹੈ, ਉਹਨਾਂ ਤੇਲਾਂ 'ਚ ਅਤੇ ਇਹਨਾਂ ਇਸ ਤੇਲ 'ਚ?
ਉਹਦੇ 'ਚ ਦੇਖੋ ਜੀ, ਉਹ ਦੋ ਦੋ ਤੇਲਾਂ ਦਾ ਮਿਸ਼ਰਣ ਹੁੰਦਾ ਹੈ, ਜਿਵੇਂ ਦੋ ਤੇਲ ਮਿਕਸ ਕੀਤੇ ਹੁੰਦੇ ਆ।
ਹਾਂਜੀ। ਹਾਂਜੀ ਹਾਂਜੀ।
ਜਿਹੜਾ ਇਹ ਤੇਲ ਹੈ, ਇਹਦੇ ਵਿੱਚ ਘੱਟ ਤੋਂ ਘੱਟ ਵੀ ਜ਼ਿਆਦਾ ਨਹੀਂ ਤਾਂ ਸੱਤ ਤੇਲਾਂ ਦਾ ਮਿਸ਼ਰਣ ਹੈ।
ਹਾਂਜੀ।
ਮਹਿੰਗੇ ਪਾ ਜਾਂਦੇ, ਇਹਦਾ ਰੇਟ ਤਾਂ ਜ਼ਿਆਦਾ ਹੈ।
ਹਾਂਜੀ। ਹਾਂਜੀ।
ਜਿਹੜਾ ਦੋ ਤੇਲਾਂ ਦਾ ਮਿਸ਼ਰਣ ਡੇਢ ਸੌ ਰੁਪਇਆ ਮੰਨ ਲਓ ਸਾਨੂੰ ਇੱਕ ਸੌ ਵੀਹ ਰੁਪਏ 'ਚ ਪੈਂਦਾ ਹੈ, ਪੱਚੀ ਤੀਹ ਰੁਪਏ ਅਸੀਂ ਕਮਾਉਣੇ ਹੁੰਦੇ।
ਬਿਲਕੁਲ ਜੀ।
ਜਿਹੜੀ ਇਹ ਚੀਜ਼ ਹੈ ਚਾਰ ਸੌ ਪੈਂਤੀ ਰੁਪਏ ਦਾ ਸਾਨੂੰ ਪੈਂਦਾ ਜੀ, ਚੀਜ਼ਾਂ ਮਿਕਸ ਕਰਕੇ।
ਹਾਂਜੀ।
ਤੇ ਆਪਦੀ ਮਿਹਨਤ ਦਾ ਹੀ ਅਸੀਂ ਲੈਣੀ, ਅਸੀਂ ਜਾਇਜ਼ ਮੰਨ ਲਓ ਗਲਤ ਪੈਸੇ ਨਹੀਂ ਲੈਂਦੇ, ਬਿਲਕੁਲ ਸਹੀ ਰੇਟ ਹੈ, ਸਹੀ ਇਹਦਾ ਇਲਾਜ ਕਰੀਦਾ।
ਹਾਂਜੀ ਹਾਂਜੀ। ਬਿਲਕੁਲ। ਹਾਂਜੀ। ਅਤੇ ਵੀ ਹੋਰ ਨਾਲ ਬੈਨੀਫਿਟ ਹੁੰਦੇ ਆ ਵੀ ਅਗਾਂਹ ਵੀ ਕੋਈ ਦੁਬਾਰਾ ਦਿੱਕਤ ਤਾਂ ਨਹੀਂ ਹੁੰਦੀ ਹੁੰਦੀ ਬਾਅਦ ਵਿੱਚ, ਵੀ ਇੱਕ ਵਾਰੀ ਯੂਜ਼ ਕਰ ਲਿਆ, ਫਿਰ ਦੁਬਾਰਾ ਕੋਈ ਦੋ ਸਾਲਾਂ ਨੂੰ, ਤਿੰਨ ਸਾਲਾਂ ਨੂੰ ਫਿਰ ਉਸ ਤਰ੍ਹਾਂ ਹੋ ਜੇ?
ਨਾ ਜੀ ਨਾ ਜੀ ਨਾ, ਉਹ ਜੇ ਮੰਨ ਲਓ ਜਿਹੜਾ ਮਰੀਜ਼ ਇਸ ਚੀਜ਼ ਨੂੰ ਵਰਤੇਗਾ, ਨੌਜਵਾਨ ਜੋ ਕੋਈ ਵੀ ਇਸ ਨੂੰ ਵਰਤੇਗਾ, ਜੇ ਬਾਅਦ ਵਿੱਚ ਆਪਣੇ ਆਪ ਕੋਈ ਗਲਤੀਆਂ ਕਰੀ ਜਾਵੇ, ਉਹਦਾ ਜ਼ਿੰਮੇਵਾਰ ਮੈਂ ਨਹੀਂ ਹੈਗਾ, ਠੀਕ ਹੈ ਨਾ?
ਹਾਂਜੀ। ਹਾਂਜੀ, ਢਿੱਲਾਪਣ। ਹੂੰ। ਹਾਂਜੀ। ਹਾਂਜੀ।
ਉਹਦਾ ਜ਼ਿੰਮੇਵਾਰ ਮੈਂ ਨਹੀਂ, ਜੇ ਮੰਨ ਲਓ ਗਲਤ ਇਸਤੇਮਾਲ ਉਸ ਚੀਜ਼ ਨੂੰ ਕਰੇਗਾ।
ਹਾਂਜੀ, ਵੀ ਸੈਕਸ ਡਰਾਈਵ ਤੋਂ ਤਾਂ ਕੋਈ ਇਫੈਕਟ ਨਹੀਂ ਪੈਂਦਾ ਬਾਅਦ ਵਿੱਚ?
ਨਹੀਂ ਪੈਂਦਾ ਜੀ। ਮੰਨ ਲਓ ਮੰਥਲੀ ਆਈ ਹੈ ਲੇਡੀਜ਼ ਨੂੰ, ਉਹਦੇ ਵਿੱਚ ਮੰਨ ਲਓ ਸਮੋਕ ਕਰਦਾ ਹੈ, ਉਹ ਕਰਦਾ ਹੈ, ਤੇ ਉਹਦਾ ਨੁਕਸਾਨ ਤਾਂ ਹੈਗਾ ਹੀ ਹੈਗਾ, ਬਿਲਕੁਲ ਨਹੀਂ ਕਰਨਾ ਚਾਹੀਦਾ।
ਹਾਂਜੀ। ਹਾਂਜੀ, ਬਿਲਕੁਲ, ਉਸ ਟਾਈਮ ਤਾਂ। ਹਾਂਜੀ।
ਬਾਕੀ ਪਰਹੇਜ਼ ਰੱਖਣਾ ਜ਼ਰੂਰੀ ਹੈ।
ਜੀ ਬਿਲਕੁਲ।
ਜੇ ਇਹ ਚੀਜ਼ ਆਪਾਂ ਵਰਤ ਰਹੇ ਹਾਂ ਤੇ ਥੋੜ੍ਹਾ ਜਿਹਾ ਮੰਨ ਲਓ ਦੂਜੇ ਪਾਸੋਂ ਗੱਲ ਸਮਝੀ ਗਏ ਹੋਵੋਗੇ ਤੁਸੀਂ ਵੀ ਦੂਜੇ ਪਾਸੇ ਥੋੜ੍ਹਾ ਜਿਹਾ ਪਰਹੇਜ਼ ਰੱਖਣਾ, ਦੋ ਚਾਰ ਦਿਨ ਪਰਹੇਜ਼ ਰੱਖ ਕੇ ਇਸ ਚੀਜ਼ ਨੂੰ ਇਸਤੇਮਾਲ ਕਰੀ ਚਲੋ, ਇਹ ਤਾਂ ਰੋਜ਼ ਕਰੀ ਜਾਣਾ, ਰਿਜ਼ਲਟ ਓਕੇ ਆਵੇਗਾ,
ਹਾਂਜੀ। ਹਾਂ ਬਿਲਕੁਲ ਬਿਲਕੁਲ। ਹਾਂਜੀ। ਹਾਂਜੀ। ਹਾਂਜੀ।
ਠੀਕ ਹੈ ਨਾ ਜੀ? ਤੁਸੀਂ ਇਹਦੀ ਜਾਣਕਾਰੀ ਲਈ ਸਾਡੇ ਕੋਲੋਂ ਤੇ ਅੱਜ ਦੀ ਤੁਹਾਨੂੰ ਇਹ ਜਾਣਕਾਰੀ ਦੇਤੀ ਹੈ।
ਹਾਂਜੀ। ਹਾਂਜੀ। ਹਾਂਜੀ, ਅੱਗੇ ਫਿਰ ਵੀ ਹੋਰ ਵੀ ਲੈ ਕੇ ਆਵਾਂਗੇ ਵੀ।
ਹਾਂ, ਅਗਲੀ ਵੀਡੀਓ 'ਚ ਤੁਹਾਨੂੰ ਹੋਰ ਵੀ ਤੁਹਾਨੂੰ ਦੇਵਾਂਗੇ ਜਾਣਕਾਰੀ।
ਬਿਲਕੁਲ, ਫਿਰ ਉਹ ਵੀਡੀਓ ਲੰਮੀ ਹੋ ਜਾਂਦੀ ਹੈ ਫਿਰ ਵੀ, ਜਿਹੜੀ ਜਾਣਕਾਰੀ ਆਪਾਂ ਇੱਕ ਇੱਕ ਕਰਕੇ ਹੌਲੀ ਹੌਲੀ ਪਹੁੰਚਾਉਣਾ ਚਾਹੁੰਦੇ, ਉਹ ਲੋਕਾਂ ਤੱਕ ਪਹੁੰਚਦੀ, ਜਾਗਰੂਕ ਹੁੰਦੇ ਆ ਲੋਕ।
ਹਾਂ, ਹਾਂਜੀ ਹਾਂਜੀ, ਬਿਲਕੁਲ, ਹਾਂਜੀ ਬਿਲਕੁਲ, ਹਾਂਜੀ ਹਾਂਜੀ। ਤੁਸੀਂ ਸਾਡੇ ਕੋਲ ਆਉਣੇ ਹੋ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਜੀ, ਬਹੁਤ ਚੰਗੀ ਗੱਲ ਹੈ।
ਅਤੇ ਹਾਂਜੀ। ਹਾਂਜੀ ਹਾਂਜੀ, ਇਸ ਤਰ੍ਹਾਂ ਹੀ ਆਉਂਦੇ ਰਵਾਂਗੇ ਵੀਰੇ, ਨਵੀਆਂ ਨਵੀਆਂ ਵੀਡੀਓ ਲੈ ਕੇ, ਨਵੇਂ ਨਵੇਂ ਸਵਾਲ ਲੈ ਕੇ ਜੀ।
ਹਾਂਜੀ ਹਾਂਜੀ, ਕੋਈ ਗੱਲ ਨਹੀਂ ਜੀ। ਬਾਕੀ ਸਾਡਾ ਤੁਸੀਂ ਐਡਰੈਸ ਤਾਂ ਦੱਸ ਗਏ, ਸਰੋਤਿਆਂ ਨੂੰ ਫਿਰ ਇੱਕ ਐਡਰੈਸ ਦੱਸ ਦੇ ਜੀ।
ਹਾਂਜੀ, ਐਡਰੈਸ ਦੱਸਦੇ ਹਾਂ ਵੀ ਸ਼ੇਰ ਸਿੰਘ ਐਮ ਪੀ, ਉਹਨਾਂ ਦਾ ਪਿੰਡ ਘੁਬਾਇਆ, ਅੱਡੇ ਦੇ ਸਾਹਮਣੇ, ਮੈਰਿਜ ਪੈਲਸ ਦੇ ਸਾਹਮਣੇ ਬਿਲਕੁਲ ਸ਼ੋਪ ਹੈ ਬਾਈ ਦੀ।
ਮੰਗਲ ਰੋਡ।
ਅਤੇ ਮੁਹੰਮਦੇ ਵਾਲਾ ਰੋਡ ਜਾਂਦਾ ਉਹਦੇ ਬਿਲਕੁਲ ਵੀ ਕੋਨੇ 'ਤੇ ਹੈਗੀ ਹੈ ਮੁਹੰਮਦੇ ਵਾਲੇ ਰੋਡ ਦੇ ਅਤੇ ਪੈਲਸ ਦੇ, ਮੈਰਿਜ ਪੈਲਸ ਦੇ ਸਾਹਮਣੇ ਹੈਗੀ ਹੈ ਸ਼ੋਪ। ਤੁਸੀਂ ਗਿਆਰਾਂ ਵਜੇ ਤੋਂ ਲੈ ਕੇ ਛੇ ਵਜੇ ਤੱਕ ਡਾਕਟਰ ਸਾਹਿਬ ਨਾਲ ਮੀਟ ਕਰ ਸਕਦੇ ਹੋ। ਜਦੋਂ ਵੀ ਇੱਥੇ ਆਉਣਾ ਹੋਵੇ, ਫੋਨ ਕਰਕੇ ਜ਼ਰੂਰ ਆਓ। ਉਹਨਾਂ ਦਾ ਨੰਬਰ ਹੈ ਚੁਰਾਨਵੇਂ ਛੇ ਤੇਤੀ ਪੰਦਰਾਂ ਇੱਕ ਵੀਹ। ਤੇ ਇੱਕ ਵਾਰੀ ਜ਼ਰੂਰ ਆਪਣੇ ਸਵਾਲ ਜਵਾਬ ਪੁੱਛੋ ਡਾਕਟਰ ਸਾਹਿਬ ਕੋਲੋਂ, ਚੰਗਾ ਤਜਰਬਾ ਇਹਨਾਂ ਨੂੰ ਤੇ ਇਲਾਜ ਬਾਬਾ ਕਰ ਚੁੱਕਿਆ ਤੇ ਕਾਫੀ ਪਾਪੂਲਰ ਨੇ ਆਪਣੇ ਏਰੀਏ 'ਚ ਵੀ।
Like ਤੇ
ਤੇ ਤੁਸੀਂ ਕਿਤੋਂ ਵੀ ਫੋਨ ਕਰਕੇ ਕੋਈ ਵੀ ਜਾਣਕਾਰੀ ਇਹਨਾਂ ਕੋਲੋਂ ਗਿਆਰਾਂ ਤੋਂ ਲੈ ਕੇ ਛੇ ਵਜੇ ਤੱਕ ਲੈ ਸਕਦੇ ਹੋ। ਤੇ ਆਉਣ ਤੋਂ ਪਹਿਲਾਂ ਇੱਕ ਵਾਰੀ ਕਾਲ ਜ਼ਰੂਰ ਕਰਕੇ ਆਓ, ਤਾਂ ਜੋ ਡਾਕਟਰ ਸਾਹਿਬ ਕਈ ਵਾਰੀ ਹੋਰ ਜਗ੍ਹਾ 'ਤੇ ਵੀ ਜਾਂਦੇ ਆ, ਵੀ ਹੋਰ ਥਾਵਾਂ 'ਤੇ ਵੀ ਇਲਾਜ ਕਰਦੇ ਆ, ਵੀ ਉਹਨਾਂ ਦਾ ਟਾਈਮ ਹੁੰਦਾ, ਫਿਰ ਫੋਨ ਕਰਕੇ ਤੁਸੀਂ ਪੁੱਛ ਕੇ ਆ ਸਕਦੇ ਹੋ ਵਧੀਆ। ਤੇ ਇੱਕ ਵਾਰੀ ayurvedic ਦਵਾਈਆਂ ਦਾ ਲਾਭ ਲੈ ਕੇ ਦੇਖੋ, ਤੁਸੀਂ ਸਾਰੀ ਜ਼ਿੰਦਗੀ ਨਹੀਂ ਭੁੱਲੋਗੇ ਤੇ ਬੈਨੀਫਿਟ ਹੀ ਤੁਹਾਨੂੰ ਮਿਲਣਗੇ।
ਲਾਈਕ ਤੇ ਕਮੈਂਟ ਜ਼ਰੂਰ ਕਰੋ।
ਹਾਂ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ ਤੇ ਇਸ ਤਰ੍ਹਾਂ ਦਾ ਕੰਟੈਂਟ ਹੋਰ ਤੁਹਾਡੀ ਸੇਵਾ ਜ਼ਰੂਰ ਆਉਂਦਾ ਰਹੇਗਾ। ਤੇ ਤੁਹਾਡੇ ਫਾਇਦੇ ਲਈ ਵੈਦ ਹਰਭਜਨ ਸਿੰਘ ਜੀ ਜ਼ਰੂਰ ਤਤਪਰ ਰਹਿਣਗੇ ਹਮੇਸ਼ਾ। ਧੰਨਵਾਦ ਜੀ।
ਧੰਨਵਾਦ।